ਲੱਗਿਆ। ਜਦੋਂ ਮੈਂ ਇਹਨਾਂ ਤੋਂ ਖਰਚਾ ਪੁੱਛਿਆ ਤੇ ਮੈਂ ਤਾਂ ਹੈਰਾਨ ਹੀ ਰਹਿ ਗਿਆ। ਕੋਠੀਆਂ ਵੀ ਵੇਖੀਆਂ ਹੋਣੀਆਂ ਵੱਡੀਆਂ ਵੱਡੀਆਂ, ਪਰ ਆ ਜਿਹੜਾ ਮਿੱਤਰੋ, ਅਕਸਰ ਹੀ ਤੁਸੀਂ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਦੀ ਵੀਡੀਓ ਦੇਖੀ ਆ। ਅੱਜ ਮੈਂ ਤੁਹਾਨੂੰ ਇੱਕ ਦਰਮਿਆਨਾ ਘਰ ਵਿਖਾਊਂਗਾ ਜਿਹੜਾ ਕਿ ਦੇਖਣ 'ਚ ਬਹੁਤ ਹੀ ਸੋਹਣਾ। ਤੇ ਦੋਸਤੋ, ਜਿਹੜੇ ਜ਼ਿਮੀਂਦਾਰ ਕੋਲੇ 5 ਕਿੱਲੇ ਜ਼ਮੀਨ ਆ ਨਾ, ਜੇਕਰ ਉਹ ਘਰ ਪਾਉਣਾ ਉਹਨੇ, ਤਾਂ ਬਾਈ ਜੀ ਆਹ ਵੀਡੀਓ ਲਾਸਟ ਤੱਕ ਦੇਖ ਲੇ। ਇਸ ਘਰ ਦੇ ਫਾਇਦੇ ਕੀ ਆ ਉਹ ਦੱਸਾਂਗੇ, ਇਹ ਖਰਚਾ ਕਿਵੇਂ ਘੱਟ ਕਰਦਾ, ਸਕੁਅਰ ਫੁੱਟਾਂ 'ਚ ਜ਼ਿਆਦਾ ਕਿਵੇਂ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜੀ ਮਿੱਤਰੋ। ਸਭ ਤੋਂ ਪਹਿਲਾਂ ਮੈਂ ਇਸ ਘਰ ਦੀ ਗੱਲ ਕਰਾਂ ਤਾਂ ਇਹ ਘਰ ਹੈਗਾ ਜੀ ਪਿੰਡ ਲਬਾਣੇ ਵਾਲੀ ਵਿਖੇ ਤੇ ਮੁੰਡੇ ਦਾ ਨਾਂ ਹੈਗਾ ਸਾਹਿਬ ਸਿੰਘ, ਉਹਦਾ ਘਰ ਆ ਜੀ। ਉਹ ਤੋਂ ਮੈਂ ਪਰਮਿਸ਼ਨ ਲਈ ਆ, ਕਿਉਂਕਿ ਮਿੱਤਰੋ ਜਿਹੜੇ ਹੁਣ ਦੇ ਲੋਕ ਆ ਨਾ, ਮੈਂ ਕਈਆਂ ਵੀਰਾਂ ਨੇ ਵੇਖਿਆ ਵੀ ਸਾਰੇ ਹੁਣ ਇਦਾਂ ਦਾ ਟ੍ਰੈਂਡ ਚਲਾ ਰਹੇ। ਪਹਿਲਾਂ ਚੱਲਿਆ ਸੀ ਕੋਠੀਆਂ ਦਾ ਟ੍ਰੈਂਡ, ਜਿਵੇਂ ਕਿ ਮੈਂ ਕੋਠੀ ਪਾਈ ਆ ਬਾਈ ਜੀ, ਲਾ ਲਓ ਵੀ 1500 ਸਕੁਅਰ ਫੁੱਟ ਪਾਈ ਆ, ਤੇ ਘੱਟੋ ਘੱਟ ਦੋਸਤੋ ਉਹਨੇ ਥਾਂ ਬੜਾ ਘੇਰਿਆ, ਜਿਹਦੇ 'ਚ ਮੈਨੂੰ ਕੰਧਾਂ ਵੀ ਕੁਛ ਆਪਦੀਆਂ ਕਰਨੀਆਂ ਪਈਆਂ। ਤੇ ਨਾਲੇ ਜਦੋਂ ਵੀ ਤੁਸੀਂ ਕੋਠੀ ਪਾਈ ਤਾਂ ਉਸ ਦੇ ਆਸੇ-ਪਾਸੇ ਤੁਹਾਨੂੰ ਸਪੇਸ ਛੱਡਣੀ ਪਊਗੀ ਜੇਕਰ ਕੋਠੀ ਪਾਉਣੀ, ਕਿਉਂਕਿ ਜੇਕਰ ਤੁਸੀਂ ਦਿਖਾਵਾ ਕਰਨਾ ਤਾਂ ਆਸੇ-ਪਾਸੇ ਸਪੇਸ ਵੀ ਜ਼ਰੂਰੀ ਹੈ ਤੇ ਉਸ ਦੇ ਵਾਸਤੇ ਜਗ੍ਹਾ ਵੀ ਚਾਹੀਦੀ। ਜੇਕਰ ਤੁਸੀਂ ਇਦਾਂ ਦਾ ਘਰ ਪਾਓਗੇ ਨਾ ਦੋਸਤੋ, ਤੁਹਾਨੂੰ ਕੋਈ ਜਗ੍ਹਾ ਆਸੇ-ਪਾਸੇ ਛੱਡਣ ਦੀ ਲੋੜ ਨਹੀਂ। ਇਹ ਕਿਉਂ ਦਿਖਾ ਰਿਹਾ? ਕਿਉਂਕਿ ਇਹ ਪੁਰਾਣੇ ਬਜ਼ੁਰਗ ਪਹਿਲਾਂ ਇਦਾਂ ਹੀ ਪਾਉਂਦੇ ਹੁੰਦੇ ਸੀਗੇ ਤੇ ਮੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਸਹੀ ਸੀ। ਅੱਜ ਕੱਲ੍ਹ ਆਪਾਂ ਨਕਸ਼ਿਆਂ ਦੇ ਚੱਕਰਾਂ 'ਚ ਉੱਜੜ ਰਹੇ ਹਾਂ, ਹਨਾ। ਤੁਸੀਂ ਜਿੱਥੇ ਮਰਜ਼ੀ ਵੇਖ ਲਿਆ ਜੇ, ਇਹ ਘਰ ਮੈਨੂੰ ਲੱਗਦਾ ਜੀ 45 ਫੁੱਟ ਪਿੱਛੋਂ ਚੌੜਾ ਤੇ ਲਾ ਲਓ ਵੀ 32 ਫੁੱਟ ਲੰਬਾ, 45 32 ਲਾ ਲਓ ਵੀ ਘੱਟੋ ਘੱਟ 1570 ਸਕੁਅਰ ਫੁੱਟ ਇਹਦਾ ਏਰੀਆ ਤੇ ਰਸੋਈ ਬਾਹਰ ਆ ਬਾਈ ਜੀ 10 ਬਾਏ 10 ਦੀ, ਤੇ ਲਗਭਗ ਲਾ ਲਓ ਤੁਸੀਂ ਵੀ 1670 ਸਕੁਅਰ ਫੁੱਟ ਏਰੀਆ ਜੇਕਰ ਕੋਠੀ 'ਚ ਛੱਤਣਾ ਹੋਵੇ ਤਾਂ ਮੈਨੂੰ ਲੱਗਦਾ ਵੀ ਮੇਰਾ 10,35,000 ਰੁਪਈਆ ਤਾਂ ਹਜੇ ਲੱਗ ਚੁੱਕਿਆ ਤੇ ਹਜੇ ਘੱਟੋ ਘੱਟ ਵੀ 6 6.5 ਲੱਖ ਰੁਪਈਆ ਲੱਗੂਗਾ। ਉਸ ਤੋਂ ਬਾਅਦ ਜਾ ਕੇ ਪੂਰੀ ਕੋਠੀ ਤਿਆਰ ਹੋਊਗੀ ਜੇਕਰ ਮੈਂ ਘੱਟ ਤੋਂ ਘੱਟ ਖਰਚਾ ਕਰਾਂ। ਤਾਂ ਮਿੱਤਰੋ ਇਸ ਘਰ ਦੀ ਮੈਂ ਤੁਹਾਨੂੰ ਦੱਸਦਾ ਵੀ ਸਭ ਤੋਂ ਬੈਸਟ ਗੱਲ ਆ ਜੀ ਆ ਬਾਥਰੂਮ ਆ ਵੇਖੋ ਜੀ। ਇਹਨਾਂ ਨੇ ਕੀ ਕੀਤਾ ਵੀ ਆ ਰਿਹਾ ਘਰ ਤੇ ਆ ਰਿਹਾ ਬਾਥਰੂਮ, ਵੀ ਘੱਟੋ ਘੱਟ ਲਾ ਲਓ ਵੀ ਤੁਸੀਂ 50-55 ਮੀਟਰ ਦੀ ਦੂਰੀ ਤੇ ਇਹ ਬਾਥਰੂਮ ਰੱਖਿਆ ਤੇ ਬਹੁਤ ਸੋਹਣੇ ਬਾਥਰੂਮ ਆ। ਵਿੱਚੇ ਖਰਚਾ ਬਾਥਰੂਮ ਦਾ ਦੱਸੂਗਾ, ਵਿੱਚੇ ਘਰ ਦਾ ਦੱਸੂਗਾ। ਟੋਟਲ ਖਰਚਾ ਜੇਕਰ ਆਪਾਂ ਅੱਜ ਪਾਈਏ ਤਾਂ ਮੈਂ ਮਿਸਤਰੀ ਨੂੰ ਪੁੱਛਿਆ ਬਾਈ ਜੀ 10,22,000 ਦੇ ਵਿੱਚ ਇਹ ਕੰਪਲੀਟ ਹੁੰਦਾ, 1670 ਸਕੁਅਰ ਫੁੱਟ ਇਹ ਬਣਦਾ ਜੀ, ਤੁਸੀਂ ਇਦਾਂ ਪਾਉਣੇ ਹੋ। ਤਾਂ ਮਿੱਤਰੋ ਸਭ ਤੋਂ ਪਹਿਲਾਂ ਤੁਸੀਂ ਘਰ ਦੇਖ ਲਓ ਕਿੱਡਾ ਸ਼ਾਨਦਾਰ ਘਰ ਆ, ਕਿਉਂਕਿ ਮਿੱਤਰੋ ਇਹ ਪੁਰਾਣਾ ਮਾਡਲ ਆ ਤੇ ਅੱਜ ਕੱਲ੍ਹ ਦੇ ਕਿਸਾਨ ਨਾ, ਮੈਂ ਵੀਡੀਓ ਦੇਖੀ ਸੀ ਵੀ 40 ਕਿੱਲੇ ਬਾਈ ਕੋਲੇ ਜ਼ਮੀਨ ਸੀ, ਉਹਨਾਂ ਨੇ ਇਦਾਂ ਘਰ ਪਾਏ, ਤਿੰਨ ਭਰਾ ਸੀ, ਸੇਮ ਮਾਡਲ ਆ ਦੋਸਤੋ, ਇਹ ਸੇਮ ਮਾਡਲ। ਮੈਂ ਜਦੋਂ ਇਹ ਘਰ ਦੇਖਿਆ ਆਣ ਕੇ ਤੇ ਮੈਨੂੰ ਵੀ ਬਹੁਤ ਬੈਸਟ ਲੱਗਿਆ। ਜਦੋਂ ਮੈਂ ਇਹਨਾਂ ਤੋਂ ਖਰਚਾ ਪੁੱਛਿਆ ਤੇ ਮੈਂ ਤਾਂ ਹੈਰਾਨ ਹੀ ਰਹਿ ਗਿਆ। ਹਾਂਜੀ, ਤੇ ਇੱਕ ਵਾਰ ਤੁਹਾਨੂੰ ਮੈਂ ਅੰਦਰੋਂ ਵਿਖਾ ਦਿੰਦੇ ਆ। ਦੇਖੋ ਤੁਸੀਂ ਵੀ ਇੱਥੇ ਇਹਨਾਂ ਨੇ ਗੇਟ ਲਾ ਦੇਣਾ, ਹਨਾ, ਅੱਗੇ ਜਗ੍ਹਾ। ਦੂਜੀ ਗੱਲ ਆ ਵੀ ਥੋੜ੍ਹਾ ਜਿਹਾ ਘੱਟੋ ਘੱਟ ਵੀ ਫੁੱਟ ਸਵਾ ਫੁੱਟ ਇਹ ਉੱਚਾ। ਤੇ ਇਹ ਘਰ ਦਾ ਫਾਇਦਾ ਵੇਖੋ ਤੁਸੀਂ ਵੀ ਇੱਧਰ ਇਹਨਾਂ ਕੋਲੇ ਜਗ੍ਹਾ ਸੀ, ਇਹਨਾਂ ਨੇ ਇਹ ਜਗ੍ਹਾ ਯਾਨੀ ਕਿ ਘਰ 'ਚ ਕਵਰ ਕਰ ਲਈ ਤੇ ਇੱਥੇ ਇਹਨਾਂ ਨੇ ਆਪਦੇ ਸੰਦ ਪੈੜੇ ਠੱਲਣ ਵਾਸਤੇ ਦੇਖੋ ਕਿੰਨੀ ਖੁੱਲ੍ਹੀ ਜਗ੍ਹਾ। ਜੇਕਰ ਇਹ ਕੋਠੀ ਪਾਉਂਦੇ ਤਾਂ ਮੈਨੂੰ ਲੱਗਦਾ ਵੀ ਕੋਠੀ ਇਹਨਾਂ ਦੀ ਇੱਥੋਂ ਤੱਕ ਆ ਜਾਣੀ ਸੀ, 1500-1600 ਸਕੁਅਰ ਫੁੱਟ ਇੱਥੋਂ ਤੱਕ, ਤੇ ਅੱਗੇ ਜਗ੍ਹਾ ਕਿਹੜੀ ਰਹਿ ਜਾਣੀ ਸੀ, ਹਨਾ। ਇੱਕ ਤਾਂ ਦੋਸਤੋ ਇਹਦਾ ਇਹ ਫਾਇਦਾ। ਇੱਕ ਮਿੱਤਰੋ, ਜਦੋਂ ਤੁਸੀਂ ਇਦਾਂ ਦਾ ਘਰ ਪਾਓਗੇ ਤਾਂ ਉਸਦੇ ਕਮਰੇ ਖੁੱਲ੍ਹੇ ਹੋਣਗੇ। ਵੇਖੋ ਜੀ, ਥੱਲੇ ਪਲੇਟਾਂ ਪਲੂਟਾਂ ਲੱਗੀਆਂ, ਦਰਵਾਜ਼ੇ ਹਜੇ ਬਾਈ ਲਾਈ ਜਾਂਦੇ ਆ, ਹਜੇ ਪੂਰਾ ਬਣਿਆ ਨਹੀਂਗਾ, ਪਰ ਹੁਣ ਤੱਕ 10 ਲੱਖ 22 ਹਜ਼ਾਰ ਇਹਨਾਂ ਨੇ ਲਾ ਦਿੱਤਾ ਇੱਥੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਰਸੋਈ ਕਿੱਡੀ ਖੁੱਲ੍ਹੀ ਆ। ਸਭ ਤੋਂ ਪਹਿਲਾਂ ਹਾਲ ਵਿਖਾ ਦਈਏ। ਲਓ ਜੀ, ਆਹ ਦੇਖ ਸਕਦੇ ਜੀ ਤੁਸੀਂ ਵੀ ਕਿੱਡਾ ਖੁੱਲ੍ਹਾ ਹਾਲ ਆ ਮਿੱਤਰੋ ਤੇ ਕਿੱਡਾ ਚੌੜਾ। ਤੁਸੀਂ ਘੱਟੋ ਘੱਟ ਵੀ ਮੈਨੂੰ ਲੱਗਦਾ ਵੀ 16-17 ਫੁੱਟ ਇਹ ਚੌੜਾ ਹੋਊਗਾ, ਜ਼ਿਆਦਾ ਭਲਾਂ ਦੀ ਹੋਵੇ। ਆਹ ਦੇਖੋ ਜੀ, ਕਮਰੇ ਇਹਦੇ 'ਚ ਹੈਗੇ ਆ ਜੀ 1, 2, 3 ਰੂਮ ਨੇ। ਇੱਧਰ ਰਸੋਈ ਰਹਿ ਗਈ ਤੇ ਇੱਧਰ ਯਾਨੀ ਕਿ ਲਾ ਲਓ ਤੁਸੀਂ ਡਰਾਇੰਗ ਰੂਮ ਜਿਹਨੂੰ ਕਹਿ ਦਿੰਦੇ ਆ। ਆਹ ਵੀ ਦੇਖੋ ਜੀ, ਬਹੁਤ ਸ਼ਾਨਦਾਰ ਖੁੱਲ੍ਹਾ ਡਰਾਇੰਗ ਰੂਮ ਆ। ਅੱਗੇ ਵੀ ਇੱਕ ਕਮਰਾ ਜੀ, ਉਹ ਦੇਖੋ ਜੀ, ਇਹ ਸਿੱਧਾ ਟੋਟਲ ਡਰਾਇੰਗ ਰੂਮ ਆ। ਤੇ ਪਹਿਲਾਂ ਦੋਸਤੋ ਰਸੋਈ ਹੁੰਦੀ ਸੀ ਇੱਧਰ, ਆਹ ਰਸੋਈ ਹੁੰਦੀ ਸੀ, ਆਹ ਜਿਹੜੀ ਬਾਹਰ ਆ, ਕਿਉਂਕਿ ਪੁਰਾਣੇ ਸਮੇਂ 'ਚ ਨਾ ਹਮੇਸ਼ਾ ਰਸੋਈ ਸਾਡੇ ਬਾਹਰ ਹੀ ਕੱਢਦੇ, ਨਾਲ ਚੌਂਕਾ ਹੋ ਗਿਆ, ਰਸੋਈ ਆ। ਹੁਣ ਇਹਨਾਂ ਨੇ ਅੰਦਰ ਕਰਤੀ ਰਸੋਈ, ਬਹੁਤ ਸੋਹਣੀ ਬਣਾਈ ਆ ਤੇ ਖੁੱਲ੍ਹੀ ਰਸੋਈ ਆ ਦੋਸਤੋ। ਆਹ ਦੇਖੋ ਤੁਸੀਂ, ਠੀਕ ਹੈ ਨਾ ਜੀ, ਬਹੁਤ ਸ਼ਾਨਦਾਰ ਰਸੋਈ ਆ, ਦੇਖੋ ਜੀ। ਤਾਂ ਦੋਸਤੋ ਮਨ ਖੁਸ਼ ਹੋ ਗਿਆ ਮੈਨੂੰ ਦੇਖ ਕੇ ਇਹ, ਕਿਉਂਕਿ ਇੱਕ ਤਾਂ ਖਰਚਾ ਘੱਟ, ਇੱਕ ਮਿੱਤਰੋ ਸਪੇਸ ਬਹੁਤ ਆ। ਹੁਣ ਜਿੰਨੇ ਮਰਜ਼ੀ ਰਿਸ਼ਤੇਦਾਰ ਆ ਜਾਣ, ਹਨਾ, ਵੀ ਖੁੱਲ੍ਹੇ ਖੁੱਲ੍ਹੇ। ਪਹਿਲਾਂ ਕਮਰੇ ਦਿਖਾ ਦਾਂ ਜੀ, 13 ਬਾਈ 13 ਦੇ ਸਾਰੇ ਕਮਰੇ ਨੇ। ਆਹ ਤੁਸੀਂ ਦੇਖ ਸਕਦੇ ਜੇ, 13 ਬਾਈ 13 ਦੇ ਕਮਰੇ ਨੇ। ਆਹ ਵੇਖੋ ਜੀ, 13 ਬਾਈ 13 ਦੇ ਕਮਰੇ, ਹਾਂਜੀ, ਆਹ ਵੇਖੋ ਜੀ। ਤੇ ਇੱਕ ਤਾਂ ਜਦੋਂ ਵਿਆਹ ਸ਼ਾਦੀ ਹੋਵੇ ਤਾਂ ਜਿੰਨੇ ਮਰਜ਼ੀ ਗੱਦੇ ਸੱਟੋ ਤੁਸੀਂ, ਹਾਂਜੀ, ਕੋਠੀਆਂ 'ਚ ਇੰਨੀ ਜਗ੍ਹਾ ਨਹੀਂ ਹੁੰਦੀ ਜਿੰਨੀ ਕਿ ਆ ਇਕੱਲੇ ਬਰਾਂਡੇ ਦੇ ਵਿੱਚ ਆ, ਲੌਬੀ ਸਮਝੋ ਤੁਸੀਂ ਇਹਨੂੰ। ਹੁਣ ਦੱਸੋ ਵੀ ਇਹ ਕੋਠੀ ਨਾਲੋਂ ਕਿਵੇਂ ਘੱਟ ਰਹਿ ਗਿਆ? ਹਾਂਜੀ, ਜੇਕਰ ਇਹੀ 1600-1700 ਸਕੁਅਰ ਫੁੱਟ ਜੇਕਰ ਤੁਸੀਂ ਕੋਠੀ ਦੇ ਰੂਪ ਦੇਖਦੇ ਵੀ ਕੋਠੀ ਪਾਉਣੀ ਆਪਾਂ, ਹਨਾ, ਹੁਣ 1600-1700 ਸਕੁਅਰ ਫੁੱਟ ਵੈਸੇ ਜੇ ਕੋਠੀ 'ਚ ਦੇਖਿਆ ਜਾਵੇ ਤਾਂ ਉਹਦੇ 'ਚ ਨਾ ਵਾਧਰੇ ਬਾਹਲੇ ਹੁੰਦੇ, ਜਿਵੇਂ ਇਦਾਂ ਇਹਨਾਂ ਨੇ ਛੱਡੇ ਹੋਏ ਆ। ਘੱਟੋ ਘੱਟ ਵੀ ਜੇਕਰ 16-17 ਸਕੁਅਰ ਫੁੱਟ ਤੁਸੀਂ ਕੋਠੀ ਪਾਓ ਛੱਤ ਤੇ, ਤਾਂ ਉਹ ਅੰਦਰ ਘੱਟੋ ਘੱਟ 15 ਜਾਂ 1400 ਸਕੁਅਰ ਫੁੱਟ ਰਹਿ ਜਾਂਦੀ ਆ। ਇਹ ਤੁਹਾਨੂੰ ਪੂਰਾ ਹੀ ਮਿਲੂਗਾ ਅੰਦਰ, ਯਾਨੀ ਕਿ ਲਾ ਲਓ ਵੀ 1500, 1550 ਸਕੁਅਰ ਫੁੱਟ ਇਹਦੇ ਅੰਦਰਲਾ ਏਰੀਆ ਹੀ ਆ, ਜਿੱਥੇ ਬੰਦਾ ਰਹਿ ਸਕਦਾ, ਖਾ ਸਕਦਾ, ਪੀ ਸਕਦਾ। ਇੱਧਰ ਇਹਨਾਂ ਨੇ ਬਾਈ ਜੀ ਪੌੜੀਆਂ ਚੜ੍ਹਾਈਆਂ ਨੇ। ਸਭ ਤੋਂ ਬੈਸਟ ਗੱਲ ਇਹਨਾਂ ਦੀ ਲੱਗੀ ਵੀ ਬਾਥਰੂਮ ਇਹਨਾਂ ਨੇ ਅੰਦਰ ਨਹੀਂ ਬਣਾਇਆ। ਆਹ ਸਭ ਤੋਂ ਬੈਸਟ ਆ, ਕਿਉਂਕਿ ਅੱਜ ਕੱਲ੍ਹ ਨਾ ਆਪਾਂ ਵਿੱਚੇ ਹੀ ਬਾਥਰੂਮ ਬਣਾ ਦਿੰਦੇ ਆ, ਉਹਦਾ ਵੀ ਇੱਕ ਬਹੁਤ ਵੱਡਾ ਨੁਕਸਾਨ ਆ, ਹਨਾ।
ਜਵਾਕ ਉੱਠਦਾ ਨਾਲ ਦੀ ਨਾਲ ਮੂਤ ਕੇ ਚਲੋ ਵੀ ਨਾਲ ਦੀ ਨਾਲ ਬੈੱਡ ਤੇ ਹਨਾ ਮੋਬਾਈਲ ਚੱਕਿਆ। ਆਹ ਬਹੁਤ ਵਧੀਆ ਕੀਤਾ ਵੀ ਰਾਤ ਨੂੰ ਜਦੋਂ ਵੀ ਕੋਈ ਬੰਦੇ ਨੂੰ ਆਵੇ ਬਾਥਰੂਮ ਤੇ ਬਾਹਰ ਆਵੇ, ਨਾਲੇ ਤਾਂ ਗੇੜਾ ਵੱਜ ਜਾਂਦਾ ਇੱਧਰ ਇਹਨਾਂ ਦੇ ਪਸ਼ੂ ਪਸ਼ੂ ਆ ਹਨਾ, ਵੀ ਗੇੜਾ ਵੱਜਣਾ ਵੀ ਜ਼ਰੂਰੀ ਆ, ਨਾਲੇ ਪਤਾ ਲੱਗ ਜਾਂਦਾ ਯਾਰ ਵੀ ਕੀ ਹਾਲ ਚਾਲ ਆ ਹਨਾ। ਜੇਕਰ ਘਰ 'ਚ 4-5 ਬੰਦੇ ਹੈਗੇ ਆ ਤੇ 4-5 ਵਾਰ ਆਉਣ ਤੇ ਕਿੰਨੀ ਸੇਫਟੀ ਆ। ਤੇ ਇਹ ਮੈਨੂੰ ਬਹੁਤ ਵਧੀਆ ਲੱਗਿਆ ਦੋਸਤੋ, ਸ਼ਾਨਦਾਰ ਬਾਥਰੂਮ ਆ। ਤੇ ਟੋਟਲ ਖਰਚਾ 10,22,000 ਰੁਪਈਆ ਆਇਆ ਜੀ ਇਸ ਘਰ ਤੇ। ਚਲੋ ਤੁਸੀਂ ਲਾ ਲਓ ਵੀ ਉਹਨਾਂ ਸਮਿਆਂ 'ਚ ਇਹਨਾਂ ਨੇ ਥੋੜ੍ਹੇ ਥੋੜ੍ਹੇ ਕਰਕੇ ਲਾਏ ਸੀ, ਖਰਚਾ ਤਾਂ ਘੱਟ ਆਇਆ, ਪਰ ਜਿਵੇਂ ਅੱਜ ਦੀ ਮਹਿੰਗਾਈ ਨਾਲ ਮੈਂ ਕੈਲਕੂਲੇਟ ਕਰਕੇ ਤੁਹਾਨੂੰ ਦੱਸ ਰਿਹਾ ਦੋਸਤੋ, ਜੇਕਰ ਤੁਸੀਂ ਚਲੋ ਸਾਲ ਬਾਅਦ ਪਾਓ ਤਾਂ 2 ਲੱਖ ਰੁਪਈਆ ਤੁਸੀਂ ਹੋਰ ਵਧਾ ਲਓ ਲਗਭਗ। ਜੇਕਰ ਤੁਸੀਂ ਅੱਜ ਤੋਂ ਸਾਲ ਨੂੰ ਵੀ ਪਾਉਣਾ ਤੇ 12 ਲੱਖ ਰੁਪਈਏ ਦੇ ਵਿੱਚ ਇਹੋ ਜਿਹਾ ਬਹੁਤ ਸੋਹਣਾ ਘਰ ਤੁਹਾਡਾ ਤਿਆਰ ਹੋ ਸਕਦਾ। ਮਿੱਤਰੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਇਹੋ ਜਿਹਾ ਕੰਟੈਂਟ ਤੁਹਾਨੂੰ ਮਿਲਦਾ ਰਹੂਗਾ। ਕੋਠੀਆਂ ਵੀ ਵੇਖੀਆਂ ਹੋਣੀਆਂ ਵੱਡੀਆਂ ਵੱਡੀਆਂ, ਪਰ ਆ ਜਿਹੜਾ ਸਿੰਪਲ ਘਰ ਕਹਿੰਦੇ ਨੇ ਨਾ ਸਾਦਗੀ ਸਭ ਤੋਂ ਵਧੀਆ, ਪਰ ਆਹ ਸਾਦਗੀ ਵੀ ਬਹੁਤ ਸੋਹਣੀ ਲੱਗੀ ਜਾਂਦੀ। ਇਦਾਂ ਦਰਵਾਜ਼ੇ ਲਾ ਕੇ ਤੁਸੀਂ ਲੁੱਕ ਦੇ ਸਕਦੇ ਜੇ, ਕਿਉਂਕਿ ਜ਼ਿਆਦਾ ਤਾਂ ਡਿਜ਼ਾਈਨ ਦਾ ਹੀ ਚੱਕਰ ਹੁੰਦਾ ਹਨਾ। ਆਹ ਵੇਖ ਲਓ ਤੁਸੀਂ ਕਿੱਡੀ ਸੋਹਣੀ ਕਾਰਾਗਰੀ ਕੀਤੀ ਹੋਈ ਆ, ਲੁੱਕ ਦਿੱਤਾ ਆ ਹਨਾ। ਜਦੋਂ ਮਿੱਤਰੋ ਇਹ ਪੇਂਟ ਹੋ ਗਿਆ ਉਸ ਤੋਂ ਬਾਅਦ ਤੁਸੀਂ ਦੇਖਿਆ ਜੀ ਜਿੱਦਣ ਇਹ ਪੇਂਟ ਹੋ ਗਿਆ ਹਨਾ। ਤੇ ਬਾਕੀ ਮਿੱਤਰੋ, ਜੇਕਰ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਜੀ। ਗੁਰਸਾਹਿਬ ਸਿੰਘ ਦਾ ਘਰ ਆ ਜੀ ਪਿੰਡ ਲਬਾਣੇ ਵਾਲੀ 'ਚ, ਬਾਈਆਂ ਤੋਂ ਪਰਮਿਸ਼ਨ ਲਈ ਆ ਤੇ ਮੈਨੂੰ ਬਹੁਤ ਸੋਹਣਾ ਲੱਗਿਆ। ਬਾਕੀ ਥੱਲੇ ਟਾਇਲ ਟੂਲ ਲਵਾ ਰੱਖੀ ਆ ਤੇ ਵੇਖ ਲਓ ਜੀ। ਬਾਕੀ ਵੀਡੀਓ ਸ਼ੇਅਰ ਕਰ ਦਿਓ ਮਿੱਤਰੋ, ਰੱਬ ਰਾਖਾ ਜੀ।